ਜਿੰਨੀ ਭੌਤਿਕਵਾਦ ਦੀ ਉੱਨਤੀ ਹੋਊਗੀ, ਉਨਾ ਅਧਿਆਤਮਵਾਦ ਦੁਨੀਆ ਤੋਂ ਰੁਖਸਤ ਹੋਊਗਾ, ਪਰਮਾਤਮਾ ਰੁਖਸਤ ਹੋਊਗਾ। ਮ ਕਾਰਨ ਦੇਖੋ, ਮਹਾਰਾਜ ਕਹਿੰਦੇ ਘਟ ਘਟ ਹਰਿ ਜੂ ਵਸੇ ਸੰਤਨ ਰਹਿਓ ਪੁਕਾਰ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਬਾਣੀ, ਉਹ ਕਹਿੰਦੇ ਘਟ ਘਟ ਦੇ ਵਿੱਚ ਹਰੀ ਆ, ਸੰਤ ਪੁਕਾਰ ਰਹੇ ਨੇ। ਤੂੰ ਸਭਨੀ ਥਾਈਂ ਜਿੱਥੇ ਹਉ ਜਾਈ ਸਾਚਾ ਸਿਰਜਣਹਾਰ ਜੀਓ। ਵੀ ਜਿੱਥੇ ਵੀ ਜਾਂਦੇ ਆ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਤੂੰ ਸਾਰੇ ਕਿਤੇ ਆ, ਪਰਮਾਤਮਾ ਸਾਰੇ ਕਿਤੇ ਹੈ, ਪਰ ਮਨੁੱਖ ਦੀ ਦੁਨੀਆ 'ਚ ਜਿੰਨਾ ਭੌਤਿਕਵਾਦ ਦੀ ਉੱਨਤੀ ਹੋਊਗੀ, ਪਰਮਾਤਮਾ ਰੁਖਸਤ ਹੋਊ। ਕਾਰਨ ਜ਼ਿੰਦਗੀ ਪਹਿਲਾਂ ਨਾਲੋਂ ਬੜੀ ਮਸਰੂਫ ਹੋ ਗਈ, ਲੋੜਾਂ ਵੱਧ ਗਈਆਂ, ਲੋੜਾਂ ਵੱਧ ਗਈਆਂ, ਮਨ ਬੇਚੈਨ ਹੋ ਗਿਆ, ਮਨ ਬੇਚੈਨ ਹੋ ਗਿਆ, ਓਨਾ ਹੀ ਮਨ ਖਿੰਡ ਗਿਆ। ਜੇ ਇੱਕ ਹੋਏ ਤਾਂ ਉਗਵੈ ਰੁੱਤੀ ਹੋਂ ਰੁੱਤ ਹੋਏ। ਮਹਾਰਾਜ ਕਹਿੰਦੇ ਜੇ ਇੱਕ ਹੋਵੇ, ਮਨ ਦੁਫਾੜ ਆ, ਮਨ ਭਵਿੱਖ 'ਚ ਆ ਜਾਂ ਭੂਤਕਾਲ 'ਚ ਆ। ਹੁਣ ਮਨ ਦੋ ਪਾਸੇ ਆ, ਇਸ ਕਰਕੇ ਜੇ ਇੱਕ ਹੋਏ, ਇੱਕ ਹੋਣਾ ਕੀ ਵਰਤਮਾਨ 'ਚ ਆਉਣਾ। ਹੁਣ ਵਰਤਮਾਨ ਦੇ ਵਿੱਚ ਆਉਣਾ ਬੜਾ ਔਖਾ ਹੈ ਹੁਣ, ਕਿਉਂਕਿ ਫਿਊਚਰ ਦੇ ਵਿੱਚ ਬਹੁਤ ਉਲਝ ਗਿਆ, ਕਿਉਂਕਿ ਲੋੜਾਂ ਬਹੁਤ, ਜ਼ਿੰਦਗੀ ਮਸਰੂਫ। ਹੁਣ ਪਹਿਲਾਂ ਮਨੁੱਖ ਦੇਖੋ, ਅੱਜ ਤੋਂ ਜੇ ਸੌ ਸਾਲ ਲਗਭਗ ਲਾਮੋ ਪਿੱਛੇ, ਸੱਤਰ ਅੱਸੀ ਸੌ ਸਾਲ ਪਹਿਲਾਂ ਮਨੁੱਖ ਇੰਨਾ ਬੇਚੈਨ ਨਹੀਂ ਸੀ ਜਿੰਨਾ ਹੁਣ ਆ। ਜੇ ਹੁਣ ਦੋ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ, ਤਿੰਨ ਹਜ਼ਾਰ ਸਾਲ ਪਹਿਲਾਂ ਲਾਈਏ, ਤਿੰਨ ਚਾਰ ਹਜ਼ਾਰ ਸਾਲ ਪਹਿਲਾਂ ਜੇ ਅੱਜ ਦੱਸੀਏ ਵੀ ਮਨੁੱਖ ਇਸ ਤਰ੍ਹਾਂ ਜਿਵੇਂ ਅਸੀਂ ਪੈਂਦੇ ਹਾਂ ਰਾਤ ਨੂੰ, ਥੱਕਿਆ ਹੋਇਆ ਸਰੀਰ ਜਦੋਂ ਪੈ ਜਾਂਦੇ ਹਾਂ ਨੀਂਦ ਆ ਜਾਂਦੀ ਹੈ। ਹੁਣ ਉਸ ਟਾਈਮ ਇਸ ਤਰ੍ਹਾਂ ਮਨੁੱਖ ਬਹਿੰਦਾ ਸੀ, ਸਮਾਧੀ 'ਚ ਚਲਿਆ ਜਾਂਦਾ ਸੀ। ਹੁਣ ਜੇ ਇਹ ਗੱਲ ਅੱਜ ਮਨੁੱਖ ਨੂੰ ਦੱਸੀ ਜਾਵੇ ਵੀ ਐਂ ਅੱਖਾਂ ਮੀਚ ਕੇ ਬੈਠੇ ਤੇ ਮਨੁੱਖ ਐਵੇਂ ਸਮਾਧੀ ਵਿੱਚ ਚਲਿਆ ਜਾਂਦਾ ਸੀ, ਮਨ ਨੂੰ ਵਿਸ਼ਰਾਮ ਹੋ ਜਾਂਦਾ ਸੀ, ਮਨੁੱਖ ਸਮਾਧੀ ਲੱਗ ਜਾਂਦੀ ਸੀ, ਉਹਦਾ ਧਿਆਨ ਜੁੜ ਜਾਂਦਾ ਸੀ ਪਰਮਾਤਮਾ ਵੱਲ। ਹੁਣ ਅੱਜ ਦਾ ਮਨੁੱਖ ਇਹ ਗੱਲ ਮੰਨਦਾ ਨਹੀਂ, ਨਾ ਕਬੂਲ ਕਰੇ, ਇਹ 'ਤੇ ਸ਼ੰਕੇ ਖੜ੍ਹੇ ਕਰੂਗਾ। ਕਾਰਨ ਉਹ ਕਹਿੰਦਾ ਵੀ ਜੋ ਸਾਨੂੰ ਮੈਨੂੰ ਨਹੀਂ ਅੱਜ ਹੋ ਸਕਦਾ, ਉਹ ਕਿਸੇ ਨੂੰ ਵੀ ਨਹੀਂ ਹੋ ਸਕਦਾ ਔਰ ਕਦੇ ਵੀ ਨਹੀਂ ਹੋ ਸਕਦਾ, ਵੀ ਐਵੇਂ ਹੋਇਆ ਹੀ ਨਹੀਂ, ਇਹੀ ਗੱਲ ਕਹਿੰਦਾ। ਪਰ ਐਵੇਂ ਹੁੰਦਾ ਸੀ ਤਿੰਨ ਚਾਰ ਹਜ਼ਾਰ ਸਾਲ ਪਹਿਲਾਂ। ਮਨੁੱਖ ਇੰਨਾ ਮਸਰੂਫ ਨਹੀਂ ਸੀ, ਖੰਡਾਓ ਦੇ ਵਿੱਚ ਮਨ ਨਹੀਂ ਸੀ, ਐਂ ਧਿਆਨ ਲਾਉਂਦਾ ਸੀ, ਇਸ ਤਰ੍ਹਾਂ ਸੋ ਜਾਂਦਾ ਸੀ। ਹੁਣ ਦੇਖੋ, ਜਿਹੜੀ ਨੀਂਦ ਆ, ਨੀਂਦ ਵਕਤੀ ਮੌਤ ਆ, ਜਿਹੜੀ ਮੌਤ ਆ ਉਹ ਅਸਥਾਈ ਨੀਂਦ ਆ। ਹੁਣ ਜਿਹੜੀ ਨੀਂਦ ਦਾ ਰਹੱਸ ਆ, ਨੀਂਦ ਆ ਜਿਹੜੀ, ਇਹ ਸਰੀਰ ਨੂੰ ਵਿਸ਼ਰਾਮ ਦਿੰਦੀ ਆ, ਸਰੀਰ ਨੂੰ ਵਿਸ਼ਰਾਮ ਦਿੰਦੀ ਆ। ਹੁਣ ਜਿਵੇਂ ਪਹਿਲਾਂ ਮਨ ਦਾ ਵਿਸ਼ਰਾਮ ਚਲਿਆ ਗਿਆ, ਅੱਜ ਸਮਾਧੀ ਲਾਉਣੀ ਔਖੀ ਹੋ ਗਈ, ਅੱਜ ਸਮਾਧੀ ਲਾਉਣੀ ਔਖੀ ਹੋ ਗਈ। ਪਰਮਾਤਮਾ ਨਾ ਕਰੇ ਹਜ਼ਾਰ ਦੋ ਹਜ਼ਾਰ ਵਰਸ ਨੂੰ ਐਸਾ ਸਮਾਂ ਵੀ ਆ ਸਕਦਾ ਵੀ ਇੰਨਾ ਮਨੁੱਖ ਉਲਝ ਜੇ ਵੀ ਉਹਨੂੰ ਨੀਂਦ ਬਿਨਾਂ ਡੋਜ਼, ਬਿਨਾਂ ਦਵਾਈ ਲਏ ਉਹਨੂੰ ਨੀਂਦ ਆ ਹੀ ਨਹੀਂ ਸਕਦੀ। ਜਦ ਬਿਨਾਂ ਦਵਾਈ ਲਏ ਨੀਂਦ ਨਹੀਂ ਆ ਸਕਦੀ, ਫਿਰ ਜਿਵੇਂ ਪਹਿਲਾਂ ਮਨ ਦੀ ਸਮਾਧੀ ਗਈ ਆ, ਫਿਰ ਤਨ ਦੀ ਵੀ ਜਾਊਗੀ। ਪਰਮਾਤਮਾ ਨਾ ਕਰੇ ਐਸਾ ਸਮਾਂ ਆਵੇ। ਨਿਊਯਾਰਕ ਦੇ ਵਿੱਚ ਜਿਵੇਂ ਅੱਜ ਬਹੁਤ ਮਨੁੱਖ ਮੈਡੀਸਨ ਲਏ ਤੋਂ ਬਿਨਾਂ ਸੌਂਦੇ ਨਹੀਂ, ਕਿਉਂਕਿ ਜ਼ਿੰਦਗੀ ਮਸਰੂਫ ਹੋ ਗਈ। ਇਹਦਾ ਅਸਰ ਬੰਬੇ ਦੇ ਵਿੱਚ ਇੱਥੇ ਵੀ ਹੋਣ ਲੱਗ ਗਿਆ, ਕਿਉਂਕਿ ਬਹੁਤ ਭੱਜ ਦੌੜ। ਜਿਵੇਂ ਮੈਂ ਅਰਜ਼ ਕਰ ਰਿਹਾ ਵੀ ਜਿੰਨਾ ਭੌਤਿਕਵਾਦ ਦੀ ਉੱਨਤੀ, ਉੱਥੇ ਅਧਿਆਤਮਵਾਦ ਰੁਖਸਤ। ਭਾਵੇਂ ਪਰਮਾਤਮਾ ਘਰ ਘਟ ਘਟ 'ਚ ਹੈ, ਮਨੁੱਖ ਦੀ ਦ੍ਰਿਸ਼ਟੀ 'ਚੋਂ, ਮਨੁੱਖ ਦੇ ਮਾਨਸਿਕ ਦ੍ਰਿਸ਼ਟੀ 'ਚੋਂ ਪਰਮਾਤਮਾ ਰੁਖਸਤ ਹੋਊਗਾ। ਹੁਣ ਜਿਹੜੀ ਨੀਂਦ ਆ, ਨੀਂਦ ਦਾ ਜਿਹੜਾ ਰਹੱਸ ਆ, ਇਹ ਤਨ ਦਾ ਵਿਸ਼ਰਾਮ ਆ। ਜਦ ਤਨ ਦਾ ਵਿਸ਼ਰਾਮ ਚਲਿਆ ਜਾਂਦਾ, ਹੁਣ ਤਨ ਵਿਸ਼ਰਾਮ ਕਰਕੇ ਨੀਂਦ ਹੈ ਕੀ? ਨੀਂਦ 'ਤੇ ਬੜੀ ਸਰਚ ਅਮੈਰੀਕਾ ਕਰ ਰਿਹਾ, ਸੱਠ ਸੱਤਰ ਸਾਲ ਤੋਂ ਪਹਿਲਾਂ ਤੋਂ ਚੱਲ ਰਹੀ ਹੈ ਜਿਹੜੀ ਰਿਸਰਚ ਕਰ ਰਿਹਾ ਅਮੈਰੀਕਾ। ਸੌਣ ਦੇ ਪੈਸੇ ਦੇ ਰਹੇ ਨੇ। ਉਹਨਾਂ ਨੇ ਵੱਡੀਆਂ ਜਿਹੜੀਆਂ ਲੈਬੋਰਟਰੀਜ਼ ਖੋਲ੍ਹੀਆਂ, ਉਹਦੇ ਵਿੱਚ ਮਨੁੱਖ ਨੂੰ ਸੌਣ ਦੇ ਪੈਸੇ ਦਿੱਤੇ ਜਾਂਦੇ ਨੇ, ਵੀ ਉਹਨੂੰ ਸੁਲਾਇਆ ਜਾਂਦਾ। ਉਹਨਾਂ 'ਤੇ ਬਹੁਤ ਯੰਤਰ ਲਾਏ ਜਾਂਦੇ ਨੇ, ਇਲੈਕਟ੍ਰਿਕ ਯੰਤਰ, ਜਿਹੜੇ ਯੰਤਰ ਦੱਸ ਰਹੇ ਨੇ ਵੀ ਇਹ ਮਨੁੱਖ ਹੁਣ ਸੁਪਨਾ ਦੇਖ ਰਿਹਾ। ਦੇਖੋ, ਜਦ ਅਸੀਂ ਸੁੱਤੇ ਪਏ ਹਾਂ, ਸੁਪਨਾ ਸਾਡਾ ਚੱਲ ਰਿਹਾ, ਸੁਪਨਾ ਚੱਲ ਰਿਹਾ। ਹੁਣ ਜੋ ਮਨੁੱਖ ਜਾਗ ਕੇ ਦੱਸ ਦਿੰਦਾ ਵੀ ਮੈਨੂੰ ਇਹ ਸੁਪਨਾ ਆਇਆ, ਉਹਦੀ ਥੋੜ੍ਹੀ ਸਿਮਰਤੀ ਤੇਜ਼ ਆ, ਜ਼ਿਆਦਾ। ਹੁਣ ਜਿਹਨੂੰ ਪਤਾ ਹੀ ਨਹੀਂ, ਸੁਪਨਾ ਸਭ ਦਾ ਹੀ ਚੱਲਦਾ, ਜਿਹਨੂੰ ਪਤਾ ਹੀ ਨਹੀਂ ਉਹਨੂੰ ਨਹੀਂ ਪਤਾ, ਉਹਦੀ ਸਿਮਰਤੀ ਡਾਊਨ ਆ। ਉੱਠ ਕੇ ਕਹਿੰਦਾ ਵੀ ਮੈਨੂੰ ਸੁਪਨਾ ਨਹੀਂ ਆਇਆ, ਸੁਪਨਾ ਆਇਆ। ਉਹ ਜਿਹੜੇ ਯੰਤਰ ਨੇ ਉਹ ਦੱਸ ਰਹੇ ਨੇ, ਜੋ ਅਮੈਰੀਕਾ ਨੇ ਲੈਬੋਰਟਰੀ ਦੇ ਵਿੱਚ ਰਿਸਰਚ ਕਰ ਰਹੇ ਨੇ, ਜੋ ਯੰਤਰ ਲਗਾਏ ਜਾਂਦੇ ਨੇ ਮਨੁੱਖ 'ਤੇ, ਉਹ ਦੱਸਦੇ ਨੇ ਮਨੁੱਖ ਸੁਪਨਾ ਦੇਖ ਰਿਹਾ ਹੁੰਦਾ, ਉਹਦੇ ਵਿੱਚ ਦਸ ਮਿੰਟ ਐਸੇ ਆਉਂਦੇ ਨੇ ਵੀ ਐਸੀ ਗਹਿਰੀ ਨੀਂਦ ਦੇ ਵਿੱਚ ਚਲਿਆ ਜਾਂਦਾ ਜਿਹੜਾ ਉਹ ਯੰਤਰ, ਜਿਵੇਂ ਸਾਡੇ ਈ ਸੀ ਜੀ ਬਣਦੀ ਆ, ਡਾਕਟਰ ਕਰਦੇ ਨੇ ਈ ਸੀ ਜੀ, ਉਹਦੇ ਵਿੱਚ ਇੱਕ ਗ੍ਰਾਫ ਲਾਈਨ ਬਣਦੀ ਜਾਂਦੀ ਆ। ਇਸ ਤਰ੍ਹਾਂ ਉਹ ਯੰਤਰਾਂ ਦੇ ਨਾਲ ਗ੍ਰਾਫ ਐਵੇਂ ਲਾਈਨ ਬਣਦੀ ਜਾਂਦੀ ਆ। ਉਹ ਜਿਹੜੀ ਲਾਈਨ ਬਣਦੀ ਜਾਂਦੀ ਆ, ਉਹ ਜਿੱਥੇ ਜਾ ਕੇ ਮਨੁੱਖ ਦਸ ਮਿੰਟ ਵਿੱਚੋਂ ਉਹ ਗ੍ਰਾਫ ਟੁੱਟਦਾ, ਜਦੋਂ ਗ੍ਰਾਫ ਟੁੱਟਦਾ ਉਸ ਟਾਈਮ ਉਹ ਪਰਮਾਤਮਾ ਦੇ ਵਿੱਚ ਸਮਾਧੀ 'ਚ ਲੀਨ ਹੋ ਜਾਂਦਾ। ਉਹ ਜਦ ਦਸ ਮਿੰਟ ਦੇ ਵਿੱਚ ਉਹ ਸਮਾਧੀ 'ਚ ਲੀਨ ਹੁੰਦਾ ਦਸ ਮਿੰਟ ਲਈ, ਇਹ ਕੁਦਰਤੀ ਆ, ਪਰਮਾਤਮਾ ਵੱਲੋਂ ਆ, ਇਹ ਪ੍ਰਕਿਰਤੀ ਦਾ ਇੱਕ ਨਿਯਮ ਆ। ਉਹ ਜਦ ਉਹ ਗ੍ਰਾਫ ਦੀ ਲਾਈਨ ਟੁੱਟ ਜਾਂਦੀ ਆ ਉੱਥੋਂ, ਜਦ ਅੱਗੇ ਤੇ ਗ੍ਰਾਫ ਦਸ ਮਿੰਟ ਬਾਅਦ ਫਿਰ ਚੱਲ ਪੈਂਦਾ, ਫਿਰ ਪਤਾ ਲੱਗ ਜਾਂਦਾ ਵੀ ਇਹ ਸੁਪਨੇ ਦੇ ਵਿੱਚ ਆ। ਹੁਣ ਜਿਹੜਾ ਦਸ ਮਿੰਟ ਦੀ ਜਿਹੜੀ ਸ਼ਾਂਤੀ ਆ, ਉਹ ਸਮਾਧੀ ਦੇ ਵਿੱਚ ਜਾਣਾ, ਉਹ ਸਾਡੀ ਨੀਂਦ ਨੂੰ ਐਸਾ ਸਵਸਥ ਕਰ ਜਾਂਦੀ ਆ, ਮਤਲਬ ਤਨ ਨੂੰ ਬੜਾ ਸਵਸਥ ਕਰ ਜਾਂਦੀ ਆ। ਉਹ ਬੜੀ ਸ਼ਾਂਤੀ ਗਹਿਰੀ ਉਹਦੇ ਵਿੱਚ ਆਉਂਦੀ ਆ। ਉਹ ਪ੍ਰਕਿਰਤੀ ਵੱਲੋਂ ਆ, ਉਹ ਸਾਡੀ ਉਹਦੇ ਵਿੱਚ ਕੋਈ ਘਾਲਣਾ ਨਹੀਂ, ਕੋਈ ਤਪੱਸਿਆ ਨਹੀਂ। ਹੁਣ ਜੇ ਇਹਦੇ ਵਿੱਚ ਇਹ ਵੀ ਦੇਖਿਆ ਜਾਂਦਾ ਮਨੁੱਖ ਦੀਆਂ ਪੁਤਲੀਆਂ ਕਿੰਨੀਆਂ ਉੱਪਰ ਜਾ ਚਲੀਆਂ ਗਈਆਂ, ਇਹਨੂੰ ਕਿੰਨਾ ਤੇਜ਼ੀ ਨਾਲ ਸੁਪਨਾ ਆ ਰਿਹਾ, ਇਹ ਸਾਰਾ ਦੇਖਿਆ ਜਾਂਦਾ। ਹੁਣ ਜਿਹੜੀ ਨੀਂਦ ਆ, ਹੁਣ ਨੀਂਦ ਸਾਡੀ ਇਸ ਤਰ੍ਹਾਂ ਗਹਿਰੀ ਵੀ ਦੇਖੀ ਜਾਂਦੀ ਆ, ਉਹਦੇ ਸੁਪਨਿਆਂ ਦਾ ਵੀ ਪਤਾ ਲੱਗ ਜਾਂਦਾ। ਹੁਣ ਨੀਂਦ ਦੇ ਵਿੱਚ ਮਨੁੱਖ ਇਸ ਤਰ੍ਹਾਂ ਜਦ ਪਰਮਾਤਮਾ ਦੇ ਵਿੱਚ ਲੀਨ ਹੁੰਦਾ ਉਹ ਦਸ ਮਿੰਟ, ਉਹ ਦਸ ਮਿੰਟ ਦੇ ਵਿੱਚ ਹੀ ਸਰੀਰ ਸਵਸਥ ਹੋ ਜਾਂਦਾ। ਜੇ ਨੀਂਦ ਮਤਲਬ ਟੁੱਟਣ ਲੱਗ ਗਈ, ਨੀਂਦ ਜਦ ਟੁੱਟਦੀ ਆ ਮਨੁੱਖ ਕ੍ਰੋਧਿਤ, ਉਹ ਮਤਲਬ ਹੰਕਾਰੀ, ਮੈਂ ਆਪਣੇ ਆਪ 'ਚ ਬਹੁਤ ਮਤਲਬ ਜਿਹੜਾ ਵੀ ਮੈਂ ਹੀ ਆ ਸਭ ਕੁਛ, ਮੈਂ ਐਂ ਕਰਨਾ ਐਂ ਕਰਨਾ, ਐਸੇ ਮਨੁੱਖ ਦੀ ਨੀਂਦ ਵੀ ਟੁੱਟਦੀ ਜਾ ਰਹੀ ਆ ਅਤੇ ਨੀਂਦ ਦੇ ਟੁੱਟਣ ਨਾਲ ਉਹਦਾ ਹੰਕਾਰ ਵੱਧ ਰਿਹਾ। ਹੰਕਾਰ ਦੇ ਨਾਲ ਉਹਦੇ ਨਾਲ ਉਹਦੇ ਜੋ ਰਿਸ਼ਤੇ ਨਾਤੇ ਨੇ ਉਹ ਵੀ ਟੁੱਟਦੇ ਜਾ ਰਹੇ ਨੇ ਹਰ ਇੱਕ ਨਾਲ। ਦੇਖੋ, ਕੋਈ ਵੀ ਮੈਡੀਸਨ, ਕੋਈ ਡਾਕਟਰ ਨੇ ਕੋਈ ਡੋਜ਼ ਦੇਣੀ ਆ, ਪਹਿਲਾਂ ਉਹ ਸਰੀਰ ਨੂੰ ਰੈਸਟ ਦੀ ਦਊਗਾ। ਨੀਂਦ ਦੀ ਹੀ ਜ਼ਰੂਰੀ ਆ। ਮਨ ਤੋਂ ਬਾਅਦ ਤਨ ਦਾ ਵਿਸ਼ਰਾਮ ਜ਼ਰੂਰੀ ਆ। ਹੁਣ ਜੇ ਇੱਧਰੋਂ ਚੱਲੀਏ ਦੂਜੀ ਸਾਈਡ ਤੋਂ, ਤਨ ਤੋਂ ਬਾਅਦ ਮਨ ਦਾ ਆਊਗਾ। ਪਰ ਜਿਵੇਂ ਪਹਿਲਾਂ ਮਨ ਦੀ ਸਮਾਧੀ ਟੁੱਟੀ ਆ, ਗੁਸਤਾਖੀ ਮਾਫ, ਹਜ਼ਾਰ ਦੋ ਹਜ਼ਾਰ ਸਾਲ ਤੱਕ ਇਹ ਤਨ ਦੀ ਸਮਾਧੀ ਵੀ ਟੁੱਟ ਸਕਦੀ ਆ, ਕਿਉਂਕਿ ਜਿਵੇਂ ਅੱਜ ਅਮੈਰੀਕਾ ਦੇ ਵਿੱਚ ਹੋ ਰਿਹਾ, ਜਿਹੜੇ ਜੇ ਅਮੈਰੀਕਾ ਦੇ ਵਿੱਚ ਕੋਈ ਆਮ ਮਨੁੱਖ ਵੀ ਜਾ ਕੇ ਕਿਸੇ ਨੂੰ ਮੰਤਰ ਜਪ ਦੇ ਦੇਵੇ ਵੀ ਤੁਸੀਂ ਇਸ ਤਰ੍ਹਾਂ ਰਾਮ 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 ਜਪੋ, ਹੁਣ ਇਸ ਤਰ੍ਹਾਂ ਜਪਣ ਵਾਸਤੇ ਕਹਿ ਤਾ, ਹੁਣ ਮਨੁੱਖ ਜਪਣ ਲੱਗ ਜੇ, ਇਹਦੇ ਨਾਲ ਇੱਕ ਤੰਦਰਾ ਜਿਹੀ ਇੱਕ ਸਥਿਤੀ ਜਿਹੜੀ ਆਉਂਦੀ ਆ, ਉਹ ਤੰਦਰਾ ਸਥਿਤੀ। ਹੁਣ ਜਿਹੜੀਆਂ ਸਾਡੀਆਂ ਅੱਖਾਂ ਨੇ, ਅੱਖਾਂ 'ਚੋਂ ਸ਼ਕਤੀ ਸਾਡੀ ਬੰਦ 'ਚੋਂ ਵੀ ਜਾ ਬਾਹਰ ਜਾਊਗੀ, ਖੁੱਲ੍ਹੀਆਂ 'ਚੋਂ ਵੀ ਜਾਊਗੀ। ਇੱਕ ਵਿਚਾਲੇ ਅੱਖ ਕੁਦਰਤੀ ਰੁਕ ਜਾਂਦੀ ਆ ਵਿਚਾਲੇ, ਉਹ ਜਿਹੜੀ ਵਿਚਾਲੇ ਰੁਕਦੀ ਆ ਉਹਦੇ ਵਿੱਚ ਸ਼ਕਤੀ ਰੁਕ ਜਾਂਦੀ ਆ। ਜਦੋਂ ਸ਼ਕਤੀ ਜਾਂ ਸਾਡੀ ਤੰਦਰਾ ਜਿਹੀ ਸਥਿਤੀ ਹੁੰਦੀ ਆ, ਸਾਡੀ ਅੱਖ ਵਿਚਾਲੇ ਰੁਕ ਜਾਂਦੀ ਆ। ਇਸ ਤਰ੍ਹਾਂ ਧਿਆਨ ਅੱਖਾਂ ਰਾਹੀਂ ਸ਼ਕਤੀ ਬਾਹਰ ਨਹੀਂ ਜਾਂਦੀ। ਉੱਥੇ ਉਹ ਜਿਹੜੀ ਸਥਿਤੀ ਆ ਐਵੇਂ ਦੀ, ਜਦ ਬੰਦਾ ਇੱਕੋ ਮੰਤਰ ਦਾ ਜਪ ਕਰੀ ਜਾਂਦਾ, ਉਹਦੇ ਨਾਲ ਇੱਥੇ ਰੁਕ ਕੇ ਇੱਕ ਬੜਾ ਵਿਸ਼ਰਾਮ ਮਨ ਨੂੰ ਮਿਲਦਾ। ਉਹ ਮਨ ਦੇ ਵਿਸ਼ਰਾਮ ਦਾ ਅਸਰ ਤਨ 'ਤੇ ਵੀ ਪੈਂਦਾ, ਤਨ 'ਤੇ ਵੀ ਪੈਂਦਾ। ਇਸ ਕਰਕੇ ਹੁਣ ਅਮੈਰੀਕਾ ਵਰਗੇ ਮੁਲਕ 'ਤੇ ਇਸ ਗੱਲ ਦਾ ਅਸਰ ਪੈ ਰਿਹਾ, ਕਿਉਂਕਿ ਉਹ ਬੇਚੈਨ ਇੰਨਾ ਹੋ ਗਿਆ। ਉਹ ਜਿਹੜੀ ਸਥਿਤੀ ਆ ਉਹ ਧਿਆਨ ਦੇ ਵਿੱਚ ਮਦਦ ਤਾਂ ਕਰਦੀ ਆ, ਪਰ ਧਿਆਨ ਦੇ ਵਿੱਚ ਪੂਰਨ ਤੌਰ 'ਤੇ ਉਤਾਰਦੀ ਨਹੀਂ। ਮਦਦ ਕਰਨ ਵਾਸਤੇ ਮਤਲਬ ਹੇਠਾਂ 'ਤੇ ਹੀ ਚੱਲਣਾ ਪੈਣਾ, ਸਟੈਪ ਬਾਈ ਸਟੈਪ, ਜਨਮ ਇੰਦਰੀ ਤੋਂ, ਨਾਭੀ ਤੋਂ, ਹਿਰਦੇ ਤੋਂ, ਕੰਠ ਤੋਂ, ਆਗਿਆ ਚੱਕਰ 'ਤੇ, ਇਹ ਸਟੈਪ ਬਾਈ ਸਟੈਪ ਜਦ ਆਉਂਦਾ ਮਨੁੱਖ, ਉਹਦੀ ਯਾਤਰਾ ਪਰਮਾਤਮਾ ਦੇ ਮਾਰਗ 'ਤੇ ਚੱਲਦੀ ਹੈ। ਇਹ ਧਿਆਨ ਸਾਧਨਾ ਇੱਧਰੋਂ ਚੱਲੂਗੀ। ਇਹ ਜਿਹੜਾ ਬਾਹਰੋਂ ਅਸੀਂ ਨੀਂਦ ਨੀਂਦ ਸਾਨੂੰ ਆਉਂਦੀ ਆ, ਨੀਂਦ ਦਾ ਰਹੱਸ ਆ ਜਿਹੜਾ, ਨੀਂਦ ਸਾਨੂੰ ਸਵਸਥ ਕਰਦੀ ਆ ਸਾਡੇ ਤਨ ਨੂੰ। ਇਸ ਕਰਕੇ ਜਿਹੜਾ ਮਨ ਮਸਰੂਫ ਹੋ ਗਿਆ, ਤਨ ਵੀ ਕਿਸੇ ਟਾਈਮ ਇਸ ਤਰ੍ਹਾਂ ਮਸਰੂਫ ਹੋ ਸਕਦਾ ਬੜੇ ਲੰਬੇ ਸਮੇਂ ਤੱਕ ਦੀ ਯਾਤਰਾ ਤੋਂ ਬਾਅਦ।